ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਅੱਜ ਇੱਕ ਬਹੁਤ ਹੀ ਜ਼ਰੂਰੀ ਮੁੱਦੇ ਦੀ ਗੱਲ ਕਰਨੀ ਸੀ ਕਿ ਸਾਡੇ ਵਿੱਚ ਇੱਕ ਮਸੀਹ ਕੌਮੀ ਆਪਣੇ ਆਪ ਨੂੰ ਕਹਾਉਂਦਾ ਸੀ। ਅੱਜ ਉਹਨੇ ਇੱਕ ਘਟੀਆ ਹਰਕਤ ਕਰਕੇ ਸਾਡੇ ਚੇਅਰਮੈਨ ਮਿਨੋਰਟੀ ਕਮਿਸ਼ਨ ਦੇ ਸ੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਵਿਰੁੱਧ ਉਹਨੇ ਪਟੀਸ਼ਨ ਪਾਈ ਹੈ। ਮੈਂ ਉਹਨੂੰ ਦੱਸਣਾ ਚਾਹੁੰਦਾ ਹਾਂ ਉਸ ਸ਼ਖਸ ਨੂੰ ਕਿ ਤੇਰੀ ਕੀ ਆ ਕੌਮ ਵਾਸਤੇ ਦੇਣ। ਚੇਅਰਮੈਨ ਸਾਹਿਬ ਲੋਕਾਂ ਦੇ ਦਿਲਾਂ ਤੇ ਰਾਜ ਕਰ ਰਹੇ ਨੇ, ਜਗ੍ਹਾ ਜਗ੍ਹਾ ਤੇ ਜਾ ਕੇ ਲੋਕਾਂ ਦੇ ਦਰਦੀ ਬਣ ਰਹੇ ਨੇ। ਜਦੋਂ ਦੇ ਉਹ ਚੇਅਰਮੈਨ ਬਣੇ ਨੇ, ਨਾ ਤੇ ਉਹ ਸੌਂਦੇ ਨੇ ਤੇ ਨਾ ਆਪਣੀ ਟੀਮ ਨੂੰ ਸੌਣ ਦਿੰਦੇ ਨੇ। ਮੈਂ ਇਸ ਸ਼ਖਸ ਨੂੰ ਪੁੱਛਣਾ ਚਾਹੁੰਦਾ ਹਾਂ, ਮੈਂ ਜੌਨ ਤੇ ਕਹਿਣਾ ਨਹੀਂ ਉਹਨੂੰ ਕਿ ਜੌਨ ਤਾਂ ਇੱਕ ਉਹ ਸ਼ਖਸ ਸੀ ਜਿਹਨੇ ਯਿਸੂ ਮਸੀਹ ਨੂੰ ਜਨਮ ਦਿਨ ਦਿੱਤਾ ਸੀ। ਮੈਂ ਤਾਂ ਇਹੋ ਗੱਲ ਕਵਾਂਗਾ, ਇਹ ਕੋਟਰੀ ਨੂੰ ਮੈਂ ਕਹਿਣਾ ਚਾਹੁੰਦਾ, ਉਹ ਸ਼ਖਸ ਤੇ ਬੋਲਣ ਤੋਂ ਪਹਿਲਾਂ ਤੈਨੂੰ ਹਜ਼ਾਰ ਵਾਰੀ ਸੋਚਣਾ ਚਾਹੀਦਾ ਸੀ। ਕੀ ਉਹਦੇ, ਮੈਨੂੰ ਇਹ ਨਹੀਂ ਸਮਝ ਆਈ ਕਿ ਕਿਹੜੇ ਕੰਮਾਂ 'ਚ ਪਏ ਜੇ। ਮੈਂ ਤਾਂ ਇੱਕ ਗੱਲ ਦਿਮਾਗ ਨਾਲ ਇਹ ਸੋਚ ਲਈ ਸੀ ਕਿ ਇਹਨਾਂ ਦੇ ਜਿਹੜੇ ਪਿੰਡਾਂ ਦੇ ਵਿੱਚ ਇਹਨਾਂ ਨੂੰ ਬੁਲਾਉਂਦੇ ਸੀ, ਮੀਟਿੰਗਾਂ ਦੇ ਵਿੱਚ ਬੁਲਾਉਂਦੇ ਸੀ, ਇਹਨਾਂ ਦੀਆਂ ਰੋਟੀਆਂ ਖਾਣੀਆਂ ਬੰਦ ਹੋ ਗਈਆਂ ਨੇ। ਇਹਨਾਂ ਨੂੰ ਹੁਣ ਦਾਲ ਦੂਲ ਹੀ ਮਿਲਦੀ ਆ ਘਰਾਂ ਦੇ ਵਿੱਚ। ਹੁਣ ਦਾਲ ਦੂਲ ਖਾ ਕੇ ਇਹਨਾਂ ਦੇ ਜਿਹੜੇ ਨਾ, ਜ਼ੁਬਾਨ ਆ ਇਹਨਾਂ ਦਾ ਜਿਹੜੀ ਹੈ ਨਾ, ਉਹ ਕੀ ਆਂਹਦੇ, ਬੱਕੀ ਬੱਕੀ ਜਿਹੀ ਹੋ ਗਈ ਆ। ਹੁਣ ਇਹਨਾਂ ਨੂੰ ਕੁਛ ਲੱਭਦਾ ਨਹੀਂ ਹੈਗਾ। ਮੈਂ ਇਹਨੂੰ ਦੱਸਣਾ ਚਾਹੁੰਦਾ ਹਾਂ ਕਿ ਮਸੀਹ ਕੌਮ ਉਸ ਯੋਧੇ ਦੇ ਨਾਲ ਆ, ਤੇ ਉਸ ਯੋਧੇ ਦੇ ਨਾਲ ਜਿੱਦਾਂ ਉਹ ਕੰਮ ਕਰਦੇ ਨੇ, ਹਰ ਬੰਦਾ ਉਹਦੇ ਦਿਲਾਂ 'ਚ ਵਸਦਾ ਹੈ। ਉਹਨਾਂ ਦੇ ਦਿਲਾਂ 'ਚ ਵਸ ਗਏ ਨੇ ਪ੍ਰਧਾਨ ਸ੍ਰੀ ਜਤਿੰਦਰ ਮਸੀਹ ਗੌਰਵ ਜੀ ਦੇ। ਮੈਂ ਇਹਨੂੰ ਦੱਸਣਾ ਚਾਹੁੰਦਾ, ਪਟੀਸ਼ਨਾਂ ਨਾਲ ਕੁਛ ਨਹੀਂ ਹੋਣਾ। ਜਿਹਦੇ ਨਾਲ ਕੌਮ ਹੋਵੇ, ਜਿਹਦੇ ਨਾਲ ਲੋਕ ਹੋਣ, ਇਹ ਪਟੀਸ਼ਨਾਂ ਨਾਲ ਕੁਛ ਨਹੀਂ ਹੁੰਦਾ। ਤੂੰ ਤੇ ਇੱਕ ਕੌਮ ਦਾ ਗੱਦਾਰ ਨਿਕਲਿਆ ਕਿ ਜੋ ਆਪਣੇ ਕੌਮੀ ਬੰਦੇ ਦੇ ਵਿਰੁੱਧ ਜੇ ਤੂੰ ਹੀ ਬੋਲਣ ਲੱਗ ਪਿਆ, ਲੋਕਾਂ ਦਾ ਕੀ ਅਸੀਂ ਜਵਾਬ ਦੇਵਾਂਗੇ ਲੋਕਾਂ ਨੂੰ? ਮੈਂ ਇਸ ਸ਼ਖਸ ਨੂੰ ਕਹਿਣਾ ਚਾਹੁੰਦਾ ਕਿ ਤੂੰ ਆਪਣਾ ਭਾਵੇਂ ਨਾਂ ਹੀ ਬਦਲ ਲਾ ਜੌਨ ਹੁਣ ਅਗਾੜੀ, ਤੂੰ ਤਾਂ ਕੌਮ ਦਾ ਗੱਦਾਰ ਨਿਕਲਿਆ। ਇਸ ਨੂੰ ਨਾਂ ਬਦਲ ਕੇ ਆਪਣਾ ਕੋਈ ਹੋਰ ਨਾਮ ਰੱਖ ਲਾ। ਜਿਹੜਾ ਕੌਮ ਦਾ ਨਹੀਂ ਸਾਡੀ ਦਾ ਬਣਿਆ, ਉਹ ਹੋਰਾਂ ਦਾ ਕਿੱਥੋਂ ਬਣੇਗਾ? ਅੱਜ ਘਰ ਘਰ ਜਾ ਕੇ ਸ੍ਰੀ ਚੇਅਰਮੈਨ ਸਾਹਿਬ ਲੋਕਾਂ ਦੇ ਦਰਦ ਨੂੰ ਜਾਣਦੇ ਨੇ। ਤੁਸੀਂ ਵੇਖਿਆ ਹੜ੍ਹਾਂ ਦੇ ਵਿੱਚ ਕਿਸ ਤਰ੍ਹਾਂ ਪਾਣੀ ਦੇ ਵਿੱਚ ਚੱਲ ਕੇ ਲੋਕਾਂ ਦਾ ਦਰਦ ਨੂੰ ਸੁਣਿਆ, ਲੋਕਾਂ ਦੇ ਘਰ ਬਣਾਏ, ਲੋਕਾਂ ਦੇ ਘਰ ਰਾਸ਼ਨ ਪਹੁੰਚਾਇਆ। ਤੇਰੀ ਦੇਣ ਕੀ ਆ? ਤੂੰ ਵੀ ਇੱਕ ਵੱਡੀ ਮਿਨਿਸਟਰੀ ਦੇ ਨਾਲ ਜੁੜਿਆ ਹਾਂ, ਪ੍ਰਧਾਨ ਹੈ ਕਹਾਉਂਦਾ ਹਾਂ। ਤਾਂ ਮੈਂ ਪਾਸਟਰ ਨੂੰ ਵੀ ਕਹਿਣਾ ਚਾਹੁੰਦਾ, ਬੜੇ ਆਦਰਯੋਗ ਨੇ ਪਾਸਟਰ ਜੀ, ਇਹੋ ਜਿਹੇ ਸ਼ਖਸਾਂ ਨੂੰ ਰੱਖ ਕੇ ਆਪਣੀ ਵੀ ਬਦਨਾਮੀ ਕਿਉਂ ਕਰ ਰਹੇ ਜੀ? ਮੈਂ ਸਾਰੀ ਕੌਮ ਅਗਾੜੀ ਇਹ ਬੇਨਤੀ ਕਰਦਾ ਹਾਂ, ਇਸ ਬੰਦੇ ਦਾ ਸਾਰੇ ਬਾਈਕਾਟ ਕਰੋ, ਕਿਉਂਕਿ ਇਸ ਬੰਦੇ ਨੂੰ ਕੌਮ ਦੀ ਕੋਈ ਜ਼ਰੂਰਤ ਨਹੀਂ। ਸਾਰਿਆਂ ਨੂੰ ਜੈ ਮਸੀਹ।
ਕਿ ਸਾਡੇ ਵਿੱਚ ਇੱਕ ਮਸੀਹ ਕੌਮੀ ਆਪਣੇ ਆਪ ਨੂੰ ਅਖਵਾਉਂਦਾ ਸੀ। ਅੱਜ ਉਹਨੇ ਇੱਕ ਘਟੀਆ ਹਰਕਤ ਕਰਕੇ ਸਾਡੇ ਚੇਅਰਮੈਨ ਮਿਨੋਰਟੀ ਕਮਿਸ਼ਨ ਦੇ ਸ੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਵਿਰੁੱਧ ਉਹਨੇ ਪਟੀਸ਼ਨ ਪਾਈ ਆ। ਮੈਂ ਉਹਨੂੰ ਦੱਸਣਾ ਚਾਹੁੰਦਾ ਹਾਂ, ਉਸ ਸ਼ਖਸ ਨੂੰ, ਕਿ ਤੇਰੀ ਕੀ ਆ ਕੌਮ ਵਾਸਤੇ ਦੇਣ? ਚੇਅਰਮੈਨ ਸਾਹਿਬ ਲੋਕਾਂ ਦੇ ਦਿਲਾਂ ਤੇ ਰਾਜ ਕਰ ਰਹੇ ਨੇ, ਜਗ੍ਹਾ ਜਗ੍ਹਾ ਤੇ ਜਾ ਕੇ ਲੋਕਾਂ ਦੇ ਦਰਦੀ ਬਣ ਰਹੇ ਨੇ। ਜਦੋਂ ਦੇ ਉਹ ਚੇਅਰਮੈਨ ਬਣੇ ਨੇ, ਨਾ ਤੇ ਉਹ ਸੌਂਦੇ ਨੇ ਤੇ ਨਾ ਆਪਣੀ ਟੀਮ ਨੂੰ ਸੌਣ ਦਿੰਦੇ ਨੇ। ਮੈਂ ਇਸ ਸ਼ਖਸ ਨੂੰ ਪੁੱਛਣਾ ਚਾਹੁੰਦਾ ਹਾਂ, ਮੈਂ ਜੌਨ ਤੇ ਕਹਿਣਾ ਨਹੀਂ ਉਹਨੂੰ ਕਿ ਜੌਨ ਤਾਂ ਇੱਕ ਉਹ ਸ਼ਖਸ ਸੀ ਜਿਹਨੇ ਯਿਸੂ ਮਸੀਹ ਨੂੰ ਜਨਮ ਦਿਨ ਦਿੱਤਾ ਸੀ। ਮੈਂ ਤਾਂ ਇਹੋ ਗੱਲ ਕਵਾਂਗਾ, ਇਹ ਕੋਟਰੀ ਨੂੰ ਮੈਂ ਕਹਿਣਾ ਚਾਹੁੰਦਾ, ਉਹ ਸ਼ਖਸ ਤੇ ਬੋਲਣ ਤੋਂ ਪਹਿਲਾਂ ਤੈਨੂੰ ਹਜ਼ਾਰ ਵਾਰੀ ਸੋਚਣਾ ਚਾਹੀਦਾ ਸੀ। ਕੀ ਉਹਦੇ, ਮੈਨੂੰ ਇਹ ਨਹੀਂ ਸਮਝ ਆਈ ਕਿ ਕਿਹੜੇ ਕੰਮਾਂ 'ਚ ਪਏ ਜੇ। ਮੈਂ ਤਾਂ ਇੱਕ ਗੱਲ ਦਿਮਾਗ ਨਾਲ ਇਹ ਸੋਚ ਲਈ ਸੀ ਕਿ ਇਹਨਾਂ ਦੇ ਜਿਹੜੇ ਪਿੰਡਾਂ ਦੇ ਵਿੱਚ ਇਹਨਾਂ ਨੂੰ ਬੁਲਾਉਂਦੇ ਸੀ, ਮੀਟਿੰਗਾਂ ਦੇ ਵਿੱਚ ਬੁਲਾਉਂਦੇ ਸੀ, ਇਹਨਾਂ ਦੀਆਂ ਰੋਟੀਆਂ ਖਾਣੀਆਂ ਬੰਦ ਹੋ ਗਈਆਂ ਨੇ। ਇਹਨਾਂ ਨੂੰ ਹੁਣ ਦਾਲ ਦੂਲ ਹੀ ਮਿਲਦੀ ਆ ਘਰਾਂ ਦੇ ਵਿੱਚ। ਹੁਣ ਦਾਲ ਦੂਲ ਖਾ ਕੇ ਇਹਨਾਂ ਦੇ ਜਿਹੜੇ ਨਾ, ਜਿਹੜੇ ਜ਼ੁਬਾਨ ਆ ਇਹਨਾਂ ਦਾ, ਜਿਹੜੀ ਹੈ ਨਾ, ਉਹ ਕੀ ਆਂਹਦੇ, ਬੱਕੀ ਬੱਕੀ ਜਿਹੀ ਹੋ ਗਈ ਆ। ਹੁਣ ਇਹਨਾਂ ਨੂੰ ਕੁਛ ਲੱਭਦਾ ਨਹੀਂ ਹੈਗਾ। ਮੈਂ ਇਹਨੂੰ ਦੱਸਣਾ ਚਾਹੁੰਦਾ ਹਾਂ ਕਿ ਮਸੀਹ ਕੌਮ ਉਸ ਯੋਧੇ ਦੇ ਨਾਲ ਆ। ਉਸ ਯੋਧੇ ਦੇ ਨਾਲ ਜਿੱਦਾਂ ਉਹ ਕੰਮ ਕਰਦੇ ਨੇ, ਹਰ ਬੰਦਾ ਉਹਦੇ ਦਿਲਾਂ 'ਚ ਵਸਦਾ ਹੈ। ਉਹਨਾਂ ਦੇ ਦਿਲਾਂ 'ਚ ਵਸ ਗਏ ਨੇ ਪ੍ਰਧਾਨ ਸ੍ਰੀ ਜਤਿੰਦਰ ਮਸੀਹ ਗੌਰਵ ਜੀ ਦੇ। ਮੈਂ ਇਹਨੂੰ ਦੱਸਣਾ ਚਾਹੁੰਦਾ, ਪਟੀਸ਼ਨਾਂ ਨਾਲ ਕੁਛ ਨਹੀਂ ਹੋਣਾ। ਜਿਹਦੇ ਨਾਲ ਕੌਮ ਹੋਵੇ, ਜਿਹਦੇ ਨਾਲ ਲੋਕ ਹੋਣ, ਇਹ ਪਟੀਸ਼ਨਾਂ ਨਾਲ ਕੁਛ ਨਹੀਂ ਹੁੰਦਾ। ਤੂੰ ਤੇ ਇੱਕ ਕੌਮ ਦਾ ਗੱਦਾਰ ਨਿਕਲਿਆ ਕਿ ਜੋ ਆਪਣੇ ਕੌਮੀ ਬੰਦੇ ਦੇ ਵਿਰੁੱਧ ਜੇ ਤੂੰ ਹੀ ਬੋਲਣ ਲੱਗ ਪਿਆ, ਲੋਕਾਂ ਦਾ ਕੀ ਅਸੀਂ ਜਵਾਬ ਦੇਵਾਂਗੇ ਲੋਕਾਂ ਨੂੰ? ਮੈਂ ਇਸ ਸ਼ਖਸ ਨੂੰ ਕਹਿਣਾ ਚਾਹੁੰਦਾ ਕਿ ਤੂੰ ਆਪਣਾ ਭਾਵੇਂ ਨਾਂ ਹੀ ਬਦਲ ਲਾ ਜੌਨ ਹੁਣ ਅਗਾੜੀ, ਤੂੰ ਤਾਂ ਕੌਮ ਦਾ ਗੱਦਾਰ ਨਿਕਲਿਆ। ਇਸ ਨੂੰ ਨਾਂ ਬਦਲ ਕੇ ਆਪਣਾ ਕੋਈ ਹੋਰ ਨਾਮ ਰੱਖ ਲਾ। ਜਿਹੜਾ ਕੌਮ ਦਾ ਨਹੀਂ ਸਾਡੀ ਦਾ ਬਣਿਆ, ਉਹ ਹੋਰਾਂ ਦਾ ਕਿੱਥੋਂ ਬਣੇਗਾ? ਅੱਜ ਘਰ ਘਰ ਜਾ ਕੇ ਸ੍ਰੀ ਚੇਅਰਮੈਨ ਸਾਹਿਬ ਲੋਕਾਂ ਦੇ ਦਰਦ ਨੂੰ ਜਾਣਦੇ ਨੇ। ਤੁਸੀਂ ਵੇਖਿਆ ਹੜ੍ਹਾਂ ਦੇ ਵਿੱਚ ਕਿਸ ਤਰ੍ਹਾਂ ਪਾਣੀ ਦੇ ਵਿੱਚ ਚੱਲ ਕੇ ਲੋਕਾਂ ਦਾ ਦਰਦ ਨੂੰ ਸੁਣਿਆ, ਲੋਕਾਂ ਦੇ ਘਰ ਬਣਾਏ, ਲੋਕਾਂ ਦੇ ਘਰ ਰਾਸ਼ਨ ਪਹੁੰਚਾਇਆ। ਤੇਰੀ ਦੇਣ ਕੀ ਆ? ਤੂੰ ਵੀ ਇੱਕ ਵੱਡੀ ਮਿਨਿਸਟਰੀ ਦੇ ਨਾਲ ਜੁੜਿਆ ਹਾਂ, ਪ੍ਰਧਾਨ ਅਖਵਾਉਂਦਾ ਹਾਂ। ਤਾਂ ਮੈਂ ਪਾਸਟਰ ਨੂੰ ਵੀ ਕਹਿਣਾ ਚਾਹੁੰਦਾ, ਬੜੇ ਆਦਰਯੋਗ ਨੇ ਪਾਸਟਰ ਜੀ, ਇਹੋ ਜਿਹੇ ਸ਼ਖਸਾਂ ਨੂੰ ਰੱਖ ਕੇ ਆਪਣੀ ਵੀ ਬਦਨਾਮੀ ਕਿਉਂ ਕਰ ਰਹੇ ਜੀ? ਮੈਂ ਸਾਰੀ ਕੌਮ ਅਗਾੜੀ ਇਹ ਬੇਨਤੀ ਕਰਨਾ ਹਾਂ, ਇਸ ਬੰਦੇ ਦਾ ਸਾਰੇ ਬਾਈਕਾਟ ਕਰੋ, ਕਿਉਂਕਿ ਇਸ ਬੰਦੇ ਨੂੰ ਕੌਮ ਦੀ ਕੋਈ ਜ਼ਰੂਰਤ ਨਹੀਂ। ਸਾਰਿਆਂ ਨੂੰ ਜੈ ਮਸੀਹ।